ਓਹੋ, ਸਤਿ ਸ਼੍ਰੀ ਅਕਾਲ ਬਾਈ ਜੀ, ਕੁਲਜਿੰਦਰ ਡੇਰੀ ਫਾਰਮ ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਤਿੰਨ ਝੋਟੀਆਂ, ਇੱਕ ਝੋਟੀ ਸੂਈ ਆ ਤੇ ਦੋ ਝੋਟੀਆਂ ਤਿਆਰ ਗੱਭਣਾ, ਇੱਕ ਦੋ ਦਿਨ ਹੀ ਖੜਦੀਆਂ। ਤਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ?
ਕੁਲਜਿੰਦਰ ਡੇਰੀ ਫਾਰਮ ਵੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਹਾਂਜੀ,
ਤੇ ਵੀਰ ਜੀ ਇੱਕੋ ਬੇਨਤੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਠੀਕ ਹੈ ਜੀ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਵੀਰ ਜੀ ਤਿੰਨ ਝੋਟੀਆਂ ਜੋ, ਤਿੰਨੇ ਸ਼ਾਨਦਾਰ ਆ।
ਹਾਂਜੀ, ਤੇ ਠੀਕ ਜੀ।
ਹਾਂਜੀ
ਚਲੋ ਜੀ, ਤੇ ਇਸ ਇੱਕ ਸੂਈ ਹੈ,
ਹਾਂਜੀ, ਇੱਕ ਸੂਈ, ਦੋ ਗੱਭਣਾ ਜੋ।
ਦੋ ਗੱਭਣਾ ਜੀ।
ਹਾਂਜੀ,
ਠੀਕ ਹੈ ਬਾਈ ਜੀ।
ਬਾਕੀ ਆ ਵੀਰ ਜੀ ਸੂਈ ਜੋ, ਸੂਈ ਨੂੰ ਵੀਹ ਦਿਨ ਹੋ ਗਏ ਆ।
ਵੀਹ ਦਿਨ ਹੋ ਗਏ ਜੀ।
ਮਗਰ ਕੱਟੀ ਆ ਗਈ ਨੀਲੀ ਦੀ।
ਕੱਟੀ ਜੇ?
ਹਾਂਜੀ, ਕੱਟੀ ਨੀਲੀ ਦੀ ਆ ਗਈ ਇਹਦੇ ਤੇ ਨੀਲੀ ਚ ਆਪ ਆ ਝੋਟੀ, ਬਹੁਤ ਚੰਗੀ ਥਣ ਲੇਵੇ ਵਾਲੀ ਜੋ,
ਠੀਕ ਜੀ, ਓਕੇ ਜੀ। ਅੱਜ ਮੇਰਾ ਬੱਚਾ ਨੀਲੀ ਝੋਟੀ ਆ ਤੇ ਵਧੀਆ ਲੇਵਾ। ਤੋਰੋ ਜੀ, ਐਨ ਤੋਰ ਦੋ, ਪਰਾਂ ਤੋਰ ਦੋ ਗਾਂ।
ਚਵਾ ਚੂ ਬਹੁਤ ਚੰਗਾ ਲੱਗਾ।
ਠੀਕ ਜੀ। ਖਿੱਚੋ। ਇਹ ਦੂਜਾ ਸੂਆ ਹੋਣੀ ਜੀ।
ਇਹ ਦੂਜਾ ਸੂਆ ਹੈ ਝੋਟੀ, ਬਹੁਤ ਚੰਗੀ ਝੋਟੀ।
ਠੀਕ ਜੀ।
ਪਹਿਲੇ ਸੂਏ ਦੁੱਧ ਤੇਰਾਂ ਚੌਦਾਂ ਕਿਲੋ ਕੱਢਿਆ ਝੋਟੀ ਨੇ, ਐਰ ਕੀ ਦੁੱਧ ਚੰਗਾ ਭਰੂਗੀ ਵੀ।
ਹਾਂਜੀ, ਠੀਕ ਜੀ। ਧਿਆਨ ਤੇ ਵਧੀਆ ਚਵਾਈ ਚੁਈ
ਹਾਂਜੀ, ਬਹੁਤ ਚੰਗੀ ਚਵਾਈ, ਇੱਕ ਨੰਬਰ ਲੱਗੀ ਜੋ।
ਤੇ ਐਂ ਚਵਾਈ ਵਧੀਆ, ਥਾਣਾ ਥਾਣੇ ਪਾਸ।
ਹਾਂਜੀ,
ਤੇ ਆ ਜਾ ਬੱਚਾ ਵੇਖ ਲਓ, ਚੈੱਕ ਕਰ ਲਓ। ਤੇ ਦੱਸੋ ਬਾਈ ਜੀ ਫਿਰ ਕੀ ਆ ਪ੍ਰਾਈਜ਼?
ਬਹੁਤ ਚੰਗਾ ਚਵਾ ਪਸਮਾ ਲੱਗਾ ਵੀ ਝੋਟੀ।
ਹਾਂਜੀ
ਝੋਟੀ ਚਾਰ ਕੁ ਦਿਨ ਉਹ ਸਾਂਭਣ ਵਾਲੀ ਬਸ, ਦੁੱਧ ਕਰ ਜੂ ਤੇਰਾਂ ਚੌਦਾਂ ਕਿਲੋ।
ਹਾਂਜੀ,
ਪਹਿਲਾਂ ਨੇ ਦੁੱਧ ਕੱਢਿਆ ਦਸ ਗਿਆਰਾਂ ਕਿਲੋ ਵਧੀਆ।
ਠੀਕ ਜੀ।
ਹਾਂਜੀ, ਇਸ ਟਾਈਮ ਦਸ ਕਿਲੋ ਦੁੱਧ ਹੋਊਗਾ ਦੋਵਾਂ ਟਾਈਮਾਂ ਦਾ ਇਹਦਾ।
ਹਾਂਜੀ,
ਹਾਂਜੀ, ਕਹਿਣ ਨੂੰ ਭਾਵੇਂ ਬਾਰਾਂ ਕਹਿ ਦਈਏ, ਵਿਖਾ ਬਾਰਾਂ ਵਾ।
ਠੀਕ ਜੀ। ਦੱਸੋ ਬਾਈ।
ਤੇ ਹਾਂ ਨਾ ਨਾ ਪਚਾਸੀ ਹਜ਼ਾਰ ਹੀ ਵੀਰ, ਉਹਦਾ ਪਚਾਸੀ ਦੀ ਵਿਕਦੀ ਨਾ ਅੱਸੀ, ਪਝੱਤਰ ਨਹੀਂ ਸੱਤਰ ਹਜ਼ਾਰ ਦੀ ਹਾਂ ਨਾ ਵੀ ਦੇ ਦਾਂਗੇ ਪੱਕੀ ਜਾਇਜ਼ ਜਿਹੜੀ ਸੱਤਰ ਹਜ਼ਾਰ ਦੀ ਜਾਇਜ਼, ਬਿਲਕੁਲ ਜਾਇਜ਼।
ਹਾਂਜੀ ਹਾਂਜੀ, ਸੱਤਰ ਦੀ, ਸੱਤਰ ਹਜ਼ਾਰ ਦੀ ਹਾਂ ਨਾ ਹੀ ਦੇਣੀ ਆ। ਚਲੋ ਠੀਕ ਹੈ ਜੀ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਦੇਣੀ ਆ। ਤੇ ਜੇ ਕੋਈ ਵੀਰ ਭਰਾ ਇੱਥੇ ਆਊਗਾ ਥੋੜ੍ਹਾ ਬੜਾ ਮਾਨ ਤਾਨ ਹੋ ਜਾਊਗਾ, ਹਨਾ?
ਹਾਂਜੀ ਹਾਂਜੀ, ਵਿੱਚੋਂ ਮਾਨਤਾਨ ਕਰਾਂ ਦਾਂਗੇ, ਛੋਟ ਛਾਟ ਕਰਾਂਗੇ ਵੀਰ ਜੀ।
ਠੀਕ ਜੀ, ਠੀਕ। ਸੱਤਰ ਹਜ਼ਾਰ ਦੀ ਹਾਂ ਨਾ ਹੀ ਝੋਟੀ ਦੇਣੀ ਨੀਲੀ ਦੀ, ਤੇ ਬਹੁਤ ਵਧੀਆ ਤੇ ਲੇਵੇ ਚੱਡੇ ਦੀ ਪੂਰੀ ਸਾਫ਼ ਆ।
ਹਾਂਜੀ, ਲੇਵਾ ਵੇਖੋ ਵੀਰ ਜੀ ਕਿੱਦਾਂ ਲੱਗਾ ਝੋਟੀ।
ਓਕੇ ਜੀ, ਠੀਕ ਜੀ। ਚਲੋ ਜੀ, ਦੱਸੋ ਜੀ।
ਇਹ ਵੀਰ ਜੀ ਨੀਲੀ ਰਾਵੀ ਦੀ ਝੋਟੀ ਜੋ, ਦੂਜਾ ਸੂਆ, ਗੱਬਣ, ਥਣ ਲੇਵਾ ਚੰਗਾ, ਦੁੱਧ ਜ਼ਿਆਦਾ ਨਹੀਂ ਤੇ ਇਹ ਵੀ ਤੇਰਾਂ ਚੌਦਾਂ ਕਿਲੋ ਤੋਂ ਨਹੀਂ ਕਿਤੇ ਜਾਂਦੀ, ਬਾਰਾਂ ਕਿਲੋ ਆਪਾਂ ਕਹਿ ਦਿੰਦੇ ਹਾਂ।
ਹਾਂਜੀ, ਠੀਕ ਜੀ। ਹਾਂਜੀ ਹਾਂਜੀ, ਦੇ ਬਾਰਾਂ ਕਿਲੋ ਦੁੱਧ ਕਰੂ।
ਉਦਾਂ ਪਹਿਲਾਂ ਨੇ ਦੁੱਧ ਚੰਗਾ ਭਰਿਆ ਪਰ ਝੋਟੀ ਨੇ।
ਤੇ ਚੈੱਕ ਪਾਸ ਥਣਾ ਦੀ।
ਥਣਾ ਥੁਣਾ ਦੀ ਪੂਰੀ ਪਾਸ ਹੈ ਵੀਰ ਜੀ, ਕੋਈ ਭਾਰ ਭੂਰ ਦੀ ਸ਼ਿਕਾਇਤ ਨਹੀਂ ਹੋਊਗੀ, ਸਾਡੀ ਫੁੱਲ ਗਰੰਟੀ ਹੋਊਗੀ, ਥਣਾ ਦੀ ਸਾਡੀ ਗਰੰਟੀ ਆ।
ਠੀਕ ਜੀ, ਠੀਕ ਜੀ। ਤੇ ਕਿੰਨੇ ਕੁ ਦਿਨ ਖੜਦੀ ਜੇ?
ਦੇਣਾ ਇਹ ਪੰਜ ਸੱਤ ਲੈ ਹੀ ਜਾਣੇ ਜੀ ਇਹਨੇ ਝੋਟੀ ਨੇ, ਚੰਗੀ ਬਣੂਗੀ, ਪਿੱਠ ਪੁੜੇ ਵਾਲੀ ਕੱਟੀ, ਪਿਓਰ ਨੀਲੀ ਰਾਵੀ ਚ ਹੁੰਦੀ ਜੋ, ਅੱਖਾਂ ਤੱਕ ਪਿਓਰ ਨਿਸ਼ਾਨੀ।
ਠੀਕ, ਓਕੇ ਜੀ। ਹਾਂਜੀ, ਠੀਕ ਜੀ। ਹਾਂਜੀ, ਚਲੋ ਖੋਲੋ ਜੀ, ਲਿਆਓ ਐਨੂੰ ਲਿਆਓ, ਗਾਂਹ ਤੋਰੋ, ਤੋਰੋ ਜੀ।
ਹਾਂਜੀ,
ਘੁਮਾ ਦਿਓ ਜੀ। ਤੇ ਵੇਖੋ ਜੀ, ਤੋਰਾ ਤੋਰਾ ਪੂਰਾ ਵਧੀਆ ਝੋਟੀ ਦਾ ਤੇ ਸਾਫ਼ ਹੈ ਪੂਰੀ, ਤੇ ਥਣਾਂ ਦੀ ਲੇਵੇ ਦੀ ਪੂਰੀ ਕੁਆਲਿਟੀ ਵਾਲੀ ਆ। ਤੇ ਦਿਨ ਦੋ ਤਿੰਨ ਹੀ ਖੜਨੇ ਨਾ?
ਹਾਂਜੀ ਹਾਂਜੀ, ਤਿੰਨ ਚਾਰ ਦਿਨ ਲੈ ਹੀ ਜਾਣੇ ਵੀਰ ਨੇ।
ਤੇ ਤਿੰਨ ਚਾਰ ਦਿਨ ਲੈ ਜਾਊਗੇ।
ਹਾਂਜੀ।
ਦੱਸੋ ਜੀ ਕੀ ਮੁੱਲ ਜਿਹਦਾ?
ਮੁੱਲ ਵੀਰ ਝੋਟੀ ਸੂਈ ਹੁੰਦੀ ਹੈ, ਝੋਟੀ ਦੇ ਲੱਖ ਦੀ ਵੀ ਹੈਗੀ, ਕਿੱਡੀ ਨਸਲ ਆ।
ਹਾਂਜੀ, ਠੀਕ ਜੀ।
ਤੇ ਨਾ ਇਹ ਲੱਖ ਨਾ ਪਚਾਨਵੇਂ, ਇਹ ਨੱਬੇ ਦੀ ਦੇ ਦਾਂਗੇ, ਨੱਬੇ ਦੇ ਦਾਂਗੇ, ਵਿੱਚੋਂ ਦੋ ਹਜ਼ਾਰ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ, ਨੱਬੇ ਦੀ, ਦੋ ਹਜ਼ਾਰ ਹੋਰ ਮਾਣ ਕਰ ਦੋਗੇ?
ਹਾਂਜੀ ਹਾਂਜੀ, ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਬਿਲਕੁਲ ਜਾਇਜ਼ ਜਿਹੜੀ, ਅੱਸੀ ਤੇ ਅੱਠ।
ਚਲੋ ਜੀ, ਅਸ ਕਿੰਨੇ ਦੀ? ਅਠਾਸੀ ਦੀ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ, ਕੋਈ ਵੀਰ ਇੱਧਰ ਚੱਲ ਕੇ ਆਊਗਾ।
ਠੀਕ ਹੈ, ਠੀਕ ਹੈ ਜੀ। ਨੱਬੇ ਜੇ ਬਾਈ ਕਹਿੰਦਾ ਦੋ ਹਜ਼ਾਰ ਛੱਡ ਦਾਂਗੇ, ਤੇ ਜੇ ਕੋਈ ਵੀਰ ਭਰਾ ਆਵੇ ਘਰ ਚੱਲ ਕੇ ਤੇ ਹੋਰ ਮਾਣ ਹੋ ਜਾਊਗਾ।
ਹਾਂਜੀ, ਉਹਦਾ ਹੋਰ ਮਾਨਤਾਨ ਕਰਾਂਗੇ ਫੁੱਲ।
ਤੇ ਵਧੀਆ ਝੋਟੀ ਆ, ਸਾਫ ਸੁਥਰੀ ਆ ਤੇ ਹਰ ਬਾਈ ਪੂਰੀ ਫੁੱਲ ਗਰੰਟੀ ਆ। ਤੇ ਇੱਕ ਦੋ ਚਾਰ ਦਿਨ ਹੀ ਖੜਦੀ, ਤਿਆਰ ਆ। ਤੇ ਵਧੀਆ ਆਪਣੀ ਭਰਾ ਤਸੱਲੀ ਕਰਕੇ ਤੇ ਚੁਆਈ ਕਰਕੇ, ਠੀਕ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਚਲੋ ਜੀ, ਖੋਲੋ ਜੀ।
ਇਹ ਹੈਗੀ ਮੋਹਰਾ ਇਹ ਝੋਟੀ ਵੀਰ ਜੀ।
ਮੋਹਰਾ ਜੀ ਆ ਗਈ ਜੀ।
ਹਾਂਜੀ, ਪਲੂਣ ਕੱਟੀ ਹੈ ਵੇਖੋ, ਪਤਲੇ ਚੰਮ ਦੀ, ਸੂਆ ਪਹਿਲਾ ਪਹਿਲਾ ਸੂਆ ਜੀ ਝੋਟੀ।
ਹੁਣ ਇਹ ਕਿੰਨਾ ਸੂਆ? ਪਹਿਲਾ ਸੂਆ ਜ਼ਿਆਦਾ ਦੂਜਾ? ਪਹਿਲਾ ਸੂਆ, ਠੀਕ ਜੀ।
ਹਾਂਜੀ
ਵੇਖੋ ਜੀ ਕੱਟੀ ਬਣੀ ਕਿੱਡੀ ਸੋਹਣੀ ਸਾਫ ਸੁਥਰੀ ਆ।
ਹਾਂਜੀ ਇਹਦੀ ਮਾਂ ਦਾ ਰਿਕਾਰਡ ਵੀ ਚੰਗਾ, ਸੋਲਾਂ ਸਤਾਰਾਂ ਕਿਲੋ ਦਾ ਸੀਗਾ।
ਤੇ ਖੋਲੋ ਵੀਰ ਜੀ। ਅੱਛਾ, ਰਿਕਾਰਡ ਚੰਗਾ ਹੈ।
ਹਾਂਜੀ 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 ਹਾਂਜੀ, ਉਹਦੀ ਬੱਚੀ ਪਿੱਠ ਪੁੜੇ ਦੀ ਵੇਖੋ, ਪੋਲੀ ਪਤਲੀ ਲੂਈ ਵਾਲੀ ਕੱਟੀ, ਐ ਪਲੂਣ ਤੇ ਠੰਡੀ ਸੀਲ ਝੋਟੀ ਵੇਖੋ ਲਿਆ ਅਗਲੇ ਦਿਨ ਦੋ ਚਾਰ ਖੜਨੇ ਇਹਨੇ।
ਠੀਕ ਹੈ, ਉਹਦੀ ਬੱਚੀ। ਹਾਂ, ਠੀਕ ਜੀ, ਓਕੇ ਜੀ, ਓਕੇ ਜੀ, ਖੋਲੋ ਜੀ। ਉਹ ਖੋਲੋ ਖੋਲੋ।
ਉਧਰ ਕੇ ਚੱਲ ਗਿਆ, ਉਹ ਘਰੇ ਗਏ ਉਹਨੇ।
ਦੇਖੋ ਜੀ, ਕੱਟੀ ਬਹੁਤ ਸਾਫ ਤੇ ਸੁਥਰੀ ਹੈ, ਤੋਰ ਤਾਰ ਪੂਰੀ ਘੈਂਟ।
ਬੜੀ ਚੰਗੀ ਕੱਟੀ ਵੀਰ, ਸਫਾਈਆਂ ਬੜੀਆਂ, ਇਹ ਸਿੰਗ ਸੁੰਗ ਕਿਹੋ ਜਿਹਾ ਲੱਗਾ ਕਿਤੇ।
ਓਕੇ ਜੀ, ਲੈ ਆਓ ਜੀ, ਘੁਮਾ ਦਿਓ ਜੀ। ਤੇ ਇਹ ਵੀ ਕਿੰਨੇ ਕੁ ਦਿਨ ਤੁਹਾਡੇ ਹਿਸਾਬ ਨਾਲ?
ਦਿਨ ਉਹ ਦੋ ਚਾਰ ਹੀ ਉਹ ਕੱਟੀ ਹੈ ਵੀ, ਦੋ ਦੋ ਚਾਰ ਦਿਨ ਖੜੂਗੀ।
ਵੀ ਦੋ ਚਾਰ ਦਿਨ, ਦੋ ਚਾਰ ਦਿਨ ਲੈ ਜਾਓਗੀ।
ਤੇ ਮੈਂ ਨਾ ਵੀਰ ਜੀ ਇੰਨੀ ਚੰਗੀ ਆ ਟਿੱਪਣ ਆਈ ਕਿਤੇ ਇਹਦੀ, ਦੋਵਾਂ ਝੋਟੀਆਂ ਦੀ ਟਿੱਪਣ ਬੜੀ ਪੋਲੀ ਆਈ, ਥਣਾਂ ਦੀ ਬੜੀਆਂ ਪੋਲੀਆਂ ਦੋਵਾਂ।
ਆਹੋ, ਠੀਕ ਜੀ। ਤੇ ਐ ਪੂਰੀ ਚੈੱਕ ਪਾਸ ਹੈ ਨਾ?
ਹਾਂਜੀ ਹਾਂਜੀ। ਮੈਂ ਨਾ ਕੋਈ ਵੀਰ ਉਧਰੋਂ ਆਵੇ, ਗੱਡੀ 'ਚ ਬਹਿ ਕੇ ਆਵੇ, ਪਾਸ ਕਰੇ, ਤਸੱਲੀ ਕਰੇ, ਸਾਡੀ ਫੁੱਲ ਗਰੰਟੀ ਹੈ ਜੀ।
ਠੀਕ ਜੀ, ਹਾਂਜੀ, ਠੀਕ ਜੀ।
ਹਾਂਜੀ, ਕੋਈ ਵੀਰ ਉਧਰੋਂ ਆਊਗਾ ਉਹਦਾ ਹੋਰ ਮਾਨਤਾਨ ਕਰਾਂਗੇ ਆਪਾਂ ਜਾਇਜ਼।
ਹੋਰ ਮਾਣ ਘਰ ਆਇਆਂ ਦਾ ਵੀਰਾਂ ਦਾ ਹੋਰ ਮਾਣ ਹੋਊਗਾ।
ਹਾਂਜੀ, ਕੱਟੀ ਵੇਖੋ ਕਿਹੋ ਜੀ ਵੀਰ ਜੀ।
ਤੇ ਪੂਰੀ ਬਾਈ ਦੀ ਗਰੰਟੀ ਹੈ ਥਣਾਂ ਦੀ, ਚੈੱਕ ਪਾਸ ਦੀ। ਤੇ ਥਣ ਵੇਖ ਲਓ ਝੋਟੀ ਦੇ, ਹੋਰ ਕੱਢ ਦੇਣਾ ਸਮਾਨ ਆ ਸੋਇਆ। ਦੱਸੋ ਬਾਈ ਯਾਰ ਕੀ ਮੁੱਲ ਰੱਖਿਆ ਜੀ?
ਮੁੱਲ ਇਹਦਾ ਵੀਰ ਜੀ ਕੱਟੀ ਦੇ ਵੀ ਹੈਗੀ ਨੱਬੇ ਦੀ, ਪਚਾਸੀ ਦੀ, ਕਿੱਦਾਂ ਦੀ ਪਲੂਣ ਕੱਟੀ ਆ।
ਹਾਂਜੀ ਹਾਂਜੀ,
ਨਾ ਇਹ ਨੱਬੇ ਨਾ ਪਚਾਸੀ, ਇਹ ਵੀ ਅੱਸੀ ਹਜ਼ਾਰ ਦੀ ਜਾਇਜ਼ ਦੇ ਦਾਂਗੇ ਬਿਲਕੁਲ, ਅੱਸੀ ਦੇ ਦਾਂਗੇ,
ਅੱਸੀ ਹਜ਼ਾਰ ਦੀ। ਅੱਸੀ ਦੇ ਕੀ ਮਾਣ ਕਰੋਗੇ?
ਅੱਸੀ ਦੀ ਰੁਪਈਆ ਇਹਦੇ ਵਿੱਚੋਂ ਵੀਰ ਜੀ ਦੋ ਹਜ਼ਾਰ ਛੱਡ ਦਾਂਗੇ, ਅਠੱਤਰ ਦੀ।
ਲਓ ਜੀ, ਇਹ ਚੋਂ ਵੀ ਬਾਈ ਕਹਿੰਦਾ ਅਠੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ।
ਤੇ ਹਾਂਜੀ ਹਾਂਜੀ
ਹੋਰ ਵੀਰ ਜੀ, ਜੇ ਕੋਈ ਵੀਰ ਉਧਰੋਂ ਚੱਲ ਕੇ ਆਊਗਾ ਨਾ, ਗੱਡੀ 'ਚ ਬਹਿ ਗਏ, ਦੋ ਦੋ ਹਜ਼ਾਰ ਹੋਰ ਛੱਡੂ, ਆਇਆਂ ਦਾ ਜੀ ਮਾਣ ਕਰਾਂਗੇ ਪੂਰਾ।
ਠੀਕ, ਲਓ ਜੀ, ਹੋਰ ਸਿੱਧੀ ਜਿਹੜੀ ਗੱਲ ਵੀ ਚਾਰ ਚਾਰ ਹਜ਼ਾਰ ਹਰ ਮਈ ਮਈ ਮਾਨ ਹੋਊਗਾ।
ਹਾਂਜੀ ਹਾਂਜੀ, ਖੁਸ਼ੀ ਹੁੰਦੀ ਕੋਈ ਆਵੇ ਇੱਥੇ ਆ ਕੇ ਪਾਸ ਕਰਕੇ ਖੜੇ, ਮਾਣ ਹੋਊਗਾ। ਕੋਈ ਵੀਰ ਉਧਰੋਂ ਚੱਲ ਕੇ ਆਊਗਾ ਨਾ, ਗੱਡੀ 'ਚ ਬਹਿ ਕੇ ਤੇ ਆਵੇ ਵੀਰ, ਆਪਣੀ ਤਸੱਲੀ ਕਰੇ।
ਠੀਕ ਓ ਹਾਂਜੀ।
ਬਾਕੀ ਦੁੱਧ ਵਾਲੀਆਂ ਝੋਟੀਆਂ।
ਦੁੱਧ ਵਾਲੀਆਂ ਝੋਟੀਆਂ, ਤਿੰਨੇ ਝੋਟੀਆਂ ਸਾਫ਼ ਤੇ ਸੁਥਰੀਆਂ ਆ ਤੇ ਵਧੀਆ ਤਰਕਾਟ ਵਾਲੀਆਂ ਝੋਟੀਆਂ ਤੇ ਵਧੀਆ ਠੰਡੀਆਂ ਸੀਲ ਆ।
ਹਾਂਜੀ ਹਾਂਜੀ, ਚੰਗੀਆਂ। ਹਾਂਜੀ।
ਹਾਂਜੀ
ਬਾਕੀ ਵੀਰ ਜੀ, ਨਾਮ ਮੇਰਾ ਹੈ ਕੁਲਜਿੰਦਰ ਸਿੰਘ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਹਾਂਜੀ। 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 ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਹਰ ਇੱਕ ਵੀਰ ਨੂੰ ਇਹੋ ਬੇਨਤੀ ਆ ਵੀ ਇਹ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਜੋ ਵੀ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਈ ਜਾਵੇ।
ਹਾਂਜੀ।
ਪਹਾੜਾਂ ਡੰਗਰ ਲਿਆ ਕੇ ਸਾਫ ਸੁਥਰੇ ਦਿਆ ਕਰਾਂਗੇ ਵੀਰ ਜੀ।
ਠੀਕ ਹੈ, ਓਕੇ ਜੀ।
ਹਾਂਜੀ, ਤੇ ਆਪਣਾ ਫੋਨ ਨੰਬਰ ਹੈਗਾ ਵੀਰ ਜੀ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਹਾਂਜੀ। ਹਾਂਜੀ। ਸਤਾਰਾਂ ਅਠਾਰਾਂ।
ਹਾਂਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਵੀਰ ਜੀ।